Good morning ਜੀ ਸਾਰਿਆਂ ਨੂੰ, ਕੀ ਹਾਲ ਨੇ ਬਾਈ? ਹੋਰ ਘਰ ਪਰਿਵਾਰ ਸਾਰਿਆਂ ਦੇ ਵਧੀਆ ਨੇ? ਤੇ ਜਾਨਵਰ ਵਗੈਰਾ ਵਾਹਿਗੁਰੂ ਕਿਰਪਾ ਕਰੇ ਸਾਰਿਆਂ ਦੇ ਘੈਂਟ ਹੋਣ। ਤੇ ਸਾਢੇ ਅੱਠ ਦਾ ਟਾਈਮ ਹੋ ਗਿਆ ਬਾਈ, ਹਨਾ? ਤੇ ਆ ਗਏ ਆਪਾਂ ਇੱਧਰਲੇ ਘਰੇ। ਆਉਣ ਸਾਰ ਆਪਾਂ ਪਹਿਲਾਂ ਲਾਈਟ ਬੰਦ ਕਰੀ, ਕਰੋ ਚੈੱਕ। ਲਾਈਟ ਬੰਦ ਕਰਕੇ ਬਾਈ ਦੋ ਵਜੇ ਇੱਕ ਤਾਂ ਬੰਨਤਾ ਜਿਹੜਾ ਭੱਜ ਗਿਆ ਸੀ ਆਪਣਾ, ਹਨਾ? ਤੇ ਇੱਕ ਆਪਾਂ ਬਿਠਾਤਾ ਛਤਰੀ ਤੇ, ਛੋਟਾ ਬੱਚਾ ਉਡਾ ਡੂਰੀਆਂ ਮਾਰਦਾ ਵਧੀਆ ਤਰੀਕੇ ਨਾਲ। ਤੇ ਜਾਨਵਰ ਆਪਣੇ ਸੈੱਟ ਨੇ, ਓਕੇ ਦੀ ਰਿਪੋਰਟ ਬੈਠੇ ਨੇ। ਤੇ ਇੱਕ ਬਈ ਕੱਲ੍ਹ ਇਹਨਾਂ ਦੇ ਹੈਪੀ ਨੇ ਕੈਂਚੀ ਕੱਟਤੀ ਜਿਹੜੇ ਵੱਡੇ ਬੱਚਿਆਂ ਦੇ, ਆਪਾਂ ਜਿਵੇਂ ਮੰਨ ਕੇ ਚੱਲੋ ਆਪਣੀ ਡੱਬੀ ਹੋ ਗਈ, ਹੁਣ ਦਿਖਾਉਣਾ ਮੈਂ। ਤੇ ਆਹ ਡੱਬੀ ਬੈਠੀ ਆ ਇਹਦੇ ਤੇ, ਉਹ ਪਰਾਂ ਲਾਲ ਰੱਤੀ ਬੈਠੀ ਆ, ਉਹ ਪਰਾਂ ਉਹ ਦੇਖੋ ਜਮਾਂ ਖੁੰਝ ਚ ਰੱਤੀ ਬੈਠੀ ਆ। ਤੇ ਆ ਇੱਕ ਵਿਚਾਲੇ ਬੈਠੀ ਆ ਆਪਣੀ ਕਬੂਤਰੀ, ਹਰੀ ਪੂੰਛੀ, ਹਰੀ ਪੂੰਛੀ ਗੁਲਾਬੀ ਕਾਂਤਾ ਸੀ ਇਹਦੀਆਂ। ਤੇ ਇਹਦੇ ਕੈਂਚੀ ਪਾਈ ਸੀ ਉਧਰ ਕਾਲ ਅੱਖਾ ਤੇ ਵੱਡਾ ਲਾਲ ਸਿਰਾ Kabootar ਆਪਣਾ ਬੱਚਾ, ਉਹਦੇ ਕੈਂਚੀ ਪਾਈ ਹੋਈ ਸੀ ਤੇ ਉਹਦੇ ਕੈਂਚੀ ਕੱਢਤੀ ਕੱਲ੍ਹ ਹੈਪੀ ਨੇ। ਹੁਣ ਇਹ ਮੰਨ ਕੇ ਚੱਲ ਬਈ ਇਹ ਆ ਜਾਣਗੇ ਸਰ ਵੀਹ ਕੁ ਦਿਨਾਂ 'ਚ, ਅੱਜ ਵੀਹ ਤਰੀਕ ਹੋ ਗਈ, ਦਸ ਮਾਰਚ ਤੱਕ ਇਹ ਸਰ ਆ ਜਾਣਗੇ। ਉਹਦਾ ਚਾਰ ਪੰਜ ਡਾਈਆਂ ਕਰਾ ਕੇ ਪੰਦਰਾਂ ਸੋਲਾਂ ਮਾਰਚ ਤੱਕ ਫੇਰ ਆਪਾਂ ਇਹਨਾਂ ਦੇ ਕੱਸਾਂ 'ਚੋਂ ਖੰਭ ਕੱਢ ਦਾਂਗੇ, ਫਿਰ ਇੱਕ ਤਰੀਕ ਤੱਕ ਖੰਭ ਉਹ ਵੀ ਸਰ ਆ ਜਾਣਗੇ, ਕਿਉਂਕਿ ਡਾਈਆਂ ਘੱਟ ਹੋਏ ਨੇ ਬਈ, ਪੱਕੇ ਹੀ ਹੋ ਜਾਣਗੇ। ਤੇ ਐਂ ਬਈ ਜਿਹੜੇ ਆਹ ਬੈਠੇ ਨੇ, ਆਹ ਬੈਠਾ ਇੱਕ ਹੋਰ ਬੈਠੇ ਨੇ, ਇਹਨਾਂ ਦੇ ਵੀ ਦੋ ਦੋ ਕੰਨੀਆਂ ਕੱਢੀਆਂ ਹੋਈਆਂ ਨੇ, ਕੰਨੀਆਂ ਆਈਆਂ ਨੇ, ਇੰਨੇ ਇੰਨੇ ਕੰਨੀਆਂ ਆ ਗਈਆਂ। ਇਹ ਵੀ ਦਸ ਕੁ ਦਿਨਾਂ 'ਚ ਸਰ ਆ ਜਾਣਗੇ ਵਧੀਆ, ਇੱਕ ਮਾਰਚ ਤੱਕ ਇਹ ਵੀ ਸਰ ਆ ਜਾਣਗੇ ਵਧੀਆ। ਫਿਰ ਵੀ ਇਹ ਵੀ ਕੱਢੂੰਗਾ ਮੈਂ, ਇਹ ਕੱਢ ਕੇ, ਕਹਿਣ ਦਾ ਮਤਲਬ ਕਿ ਇਹਨਾਂ ਨੂੰ ਕੱਢ ਕੇ ਵੀ ਫਿਰ ਮੈਂ ਉਹ ਕਰੂੰਗਾ, ਮਤਲਬ ਵੀ ਇਹਨਾਂ ਨੂੰ ਫਿਰ ਮੈਂ ਮਾੜਾ ਮਾੜਾ ਡਾਈਆਂ ਕਰਾ ਕਰਾ ਕੇ ਬੰਦ ਕਰਾਂਗੇ, ਕਿਉਂਕਿ ਬਈ ਹੁਣ ਇਹਨਾਂ ਦੀਆਂ ਡਾਈਆਂ ਇਹਨਾਂ ਦੀਆਂ ਵੀ ਹੋਈਆਂ ਹੈਗੀਆਂ ਜ਼ਿਆਦੇ। ਲੈ ਆਪਾਂ Kabootar ਕੱਢ ਦਈਏ, ਆਪਾਂ ਉਡਾ ਦਈਏ ਕੱਢ ਕੱਢ Kabootar ਆਪਣੇ। ਤੇ ਹੁਣ ਆਏਂ ਆ ਨਾ ਬਈ ਫਿਰ ਹੁਣ ਫਿਰ ਹੁਣ ਜੇ ਹੁਣ ਉਡਾਵਾਂਗੇ ਤਾਂ ਟਾਈਮ ਹੈਗਾ ਲਾ ਮੋਜੀ ਜੀ ਲਾਹੀ ਆ ਬੜਖਾਵਾਂ ਮਾਰ ਮਾਰ ਪੰਜ ਸਾਢੇ ਪੰਜ ਵਜੇ ਬੈਠੀ ਨਹੀਂ ਤੇਰਾ ਬੈਠੀ, ਬਹਿ ਜਾ ਬਹਿ ਜਾ ਬਹਿ ਜਾ ਬਹਿ ਜਾ, ਬਹਿ ਗਈ। ਆ ਕਾਲਖੀ ਮਸਾਂ ਫੜੀ ਜਾਊ ਮੈਥੋਂ, ਸ਼ੁਕਰ ਆ ਫੜੀ ਗਈ ਟਾਈਮ ਨਾਲ। ਚੱਲ ਬਈ ਹੁਣ ਇਹ ਬਿਠਾ ਤੇ ਆਪਾਂ ਛਾਤਰੀ ਤੇ ਤਿੰਨੇ, ਹਨਾ, ਹੁਣ ਇਹ ਉੱਡ ਜਾਣਗੀਆਂ ਆਪੇ, ਕੋਈ ਇਸ਼ੂ ਨਹੀਂ। ਇੱਧਰਲੇ Kabootar ਦੇਖੀਏ ਫਿਰ ਉਹਨਾਂ ਨੂੰ ਦਾਣੇ ਦੂਣੇ ਪਾਵਾਂਗੇ ਵੱਡਿਆਂ ਕਬੂਤਰਾਂ ਜੋੜਿਆਂ ਨੂੰ। ਪਹਿਲਾਂ ਆਹ ਦੇਖ ਲਈਏ ਮਾੜਾ ਜਿਹਾ ਵੀ ਕਿਵੇਂ ਨੇ ਸੈੱਟ ਨੇ।
ਹੂੰ ਆ ਉਹਨਾਂ ਵਾਲੇ ਨੇ ਜਿਹੜੇ ਦੋਨੇ ਕਬੂਤਰ ਬਈ, ਇਹ ਆਪਣੇ ਡਾਊਨ ਵਾਲੇ ਬਚੇ ਨੇ, ਪਰਾਂ ਤਾਂ ਵੱਡੇ ਨੇ ਸਾਰੇ, ਉਹਨਾਂ ਡਾਊਨ ਵਾਲੇ ਨੇ, ਇਹ ਦੋਨੇ ਡਾਵਾਂਗੇ ਆਪਾਂ, ਸੈੱਟ ਹੋ ਜਾਣੇ, ਕੋਈ ਵੱਡੀ ਗੱਲ ਨਹੀਂ ਇਹਨਾਂ ਦਾ। ਪਤਾ ਹੀ ਆ ਤੁਹਾਨੂੰ ਜਦੋਂ ਕਬੂਤਰ ਨੂੰ ਉਹ ਕੱਢਦੇ ਕੁੱਟਦੇ ਆ ਆਪੇ। ਹੁਣ ਮਸਤ ਜਿਹੇ ਤਾਂ ਐਂ ਹੋਰ ਨੇ ਬਈ, ਹੁਣ ਬੈਠੇ ਨੇ ਇੰਨੇ ਟਾਈਮ ਦੇ ਬੰਦ ਹੀ ਬੈਠੇ ਨੇ, ਖਾਈ ਜਾਂਦੇ ਨੇ, ਬੰਦ ਬੈਠੇ ਨੇ। ਹੁਣ ਜਦੋਂ ਖੱਡਾ ਖੋਲਾਂਗੇ ਹੁਣ ਸੈੱਟ ਹੋਣਗੇ ਫਿਰ ਇਹ ਇਹ ਸਾਰੇ। ਤੇ ਇਹ ਵੀ ਆਪਣੇ ਓਕੇ ਦੀ ਰਿਪੋਰਟ 'ਚ ਬੈਠੇ ਨੇ। ਕੋਈ ਕਬੂਤਰ ਕਬਾਤਰ ਡਾਵੇ ਪਿੰਡ ਵਾਲਾ, ਫਿਰ ਬਰਾਬਰ ਛੱਡਦੀ ਹੈ ਆਪਾਂ ਵੀ। ਉਹ ਤਾਂ ਕੋਈ ਸ਼ੌਂਕ ਐਡਾ ਹੈ ਨਹੀਂ ਆਪਣੇ ਕਬੂਤਰਾਂ ਦਾ। ਤੇ ਇਹਨਾਂ ਨੂੰ ਦਾਣੇ ਪਾਈਏ ਵੱਡੇ ਕਬੂਤਰਾਂ ਨੂੰ ਪਹਿਲਾਂ। ਇੱਕ ਸੱਚ ਬਈ ਹੋਰ ਖੁਸ਼ਖਬਰੀ ਹੋ ਗਈ, ਉਹ ਵੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਇੱਕ ਮਿੰਟ ਖੋਲ ਲਾਂ ਮੈਂ। ਤੇ ਆਪਣੀ ਕਬੂਤਰੀ ਨੇ ਬੱਚੇ ਕੱਢ ਲਏ, ਇੱਕੋ ਹੀ ਕੱਢਿਆ ਕਿ ਦੋਨੇ ਕੱਢ ਲਏ? ਦੇਖਾਂ, ਦੋਨੇ ਕੱਢ ਲਏ। ਓਹ ਹੋ, ਦੋਨੇ ਬੱਚੇ ਕੱਢ ਲਏ ਬਈ ਇਹਨੇ। ਚੈੱਕ ਕਰਿਆ ਵੀ ਉਹਨੇ ਨਿੰਮੂ ਵਾਲੀ ਨੇ ਵੀ ਦੋਨੇ ਬੱਚੇ ਕੱਢ ਲਏ। ਆਹ ਗੋਲਾ ਜਿਹਾ ਬਸ ਆਹ ਕਬੂਤਰੀ ਨਾਲ ਲਾ ਲੱਗ ਲੱਗ ਜੂਗਾ, ਇਹ ਦੇਖਦੇ ਆ ਕੀ ਸਿਸਟਮ ਬਣਦਾ। ਉਹ ਬਈ ਛਕੋ ਦਾਣੇ। ਕਬੂਤਰੀ ਆਪਣੀਆਂ ਬੈਠੀਆਂ ਨੇ, ਉੜ ਜਾਣਗੀਆਂ, ਕੋਈ ਗੱਲ ਨਹੀਂ, ਉਹ ਤਾਂ ਐਡਾ ਵੀ ਕੀ ਚੱਕਰ ਆ। ਆਹ ਦੋਨੇ ਆ ਬੈਠੇ ਨੇ ਜਾਨਵਰ ਆਪਣੇ, ਤੇ ਬਾਕੀ ਦੋ ਕਬੂਤਰੀਆਂ ਉਹ ਬੈਠੀਆਂ ਨੇ। ਅੱਜ ਮੈਂ ਇੱਕ ਲਾਲ ਸਿਰਾ ਜਿਹਾ ਬੰਨ ਜੂੰਗਾ ਛਾਤਰੀ ਤੇ, ਟਾਈਮ ਨਾਲ ਆਪੇ ਬੈਠ ਬੂਠ ਜਾਊਗਾ ਆ ਕੇ, ਉਹ ਵੀ ਕੋਈ ਚੱਕਰ ਨਹੀਂ ਹੈਗਾ। ਤੇ ਬਸ ਹੁਣ ਆਪਾਂ ਇਹਨਾਂ ਦਾ ਦਾਣਾ ਦੂਣਾ ਪਾਣੀ ਪੂਣੀ ਭਰ ਦਈਏ ਸਾਰੇ ਖੁੱਡਿਆਂ 'ਚ ਸਾਫ਼ ਕਰਕੇ, ਹਨਾ। ਤੇ ਕਬੂਤਰ ਆਪਣੇ ਉੱਡ ਜਾਣਗੇ, ਕਬੂਤਰਾਂ ਦਾ ਕੋਈ ਇਸ਼ੂ ਨਹੀਂ ਹੈਗਾ, ਇੰਨੇ ਉਹ ਤਾਂ ਕਿਸੇ ਨੇ ਉਡਾਏ ਨਹੀਂ, ਕੋਈ ਚੱਕਰ ਨਹੀਂ। ਤੇ ਬਸ ਖਾਣ ਦੇ ਉਹਨਾਂ ਨੂੰ ਦਾਣੇ ਦੂਣੇ ਬਈ, ਇਹਨਾਂ ਨੂੰ ਇਹਨੇ ਪਾਣੀ ਪੂਣੀ ਧਰੀਏ, ਸਫਾਈ ਕਰੀਏ ਮਾੜੀ ਮੋਟੀ ਸੈਟਅਪ ਦੀ, ਓਕੇ ਦੀ ਰਿਪੋਰਟ ਲਾਈਏ। ਤੇ ਹੁਣ ਬਸ ਸ਼ਾਮ ਨੂੰ ਆ ਕੇ ਕਰਦੇ ਆ ਵੀਡੀਓ ਕੰਟੀਨਿਊ। ਕਢਾ ਦਈਏ ਕਬੂਤਰੀਆਂ ਜੀਆਂ, ਚੱਲ ਉਡਾ ਹੀ ਦਿੰਦੇ ਆ ਟਾਈਮ ਜੇ ਨਾਲ, ਹਨਾ।
ਚੱਕੋ ਬਈ, ਚਾੜਤੀਆਂ ਤਿੰਨੇ ਆ ਫਿਰਦੀਆਂ ਨੇ। ਤਾਂ ਤਿੰਨੇ ਕਬੂਤਰੀਆਂ ਹੀ ਡਾਉਣਾ ਉਹਨਾਂ। ਕਬੂਤਰਾਂ ਕਬੂਤਰ ਗਿੱਜੇ ਜੇ ਤਾਂ ਹੋਏ ਨੇ ਯਾਰ, ਕੱਢ ਕੇ ਜੇ ਡਾਣ ਵਾਲੇ ਨਹੀਂ ਹੈਗੇ। ਕਹਿਣ ਦਾ ਮਤਲਬ ਐ ਤਾਂ ਕਦੋਂ ਕੀ ਵਿੱਢ ਲੱਗ ਜੇ। ਜੇ ਮੈਂ ਆ ਗਿਆ ਟਾਈਮ ਨਾਲ ਤਾਂ ਕਬੂਤਰ ਡਾਊਂਗਾ ਦੋਨੇ ਚਿੱਟੀਆਂ ਦੇ ਬੈਠੇ, ਚਿੱਟੀਆਂ ਬੈਠਾ ਇੱਕ ਵੱਡਾ, ਇੱਕ ਆਪਣਾ ਉਹ ਚੀਨਾ ਬੈਠਾ, ਉਹ ਉਡਾ ਦਾਂਗੇ ਹਨਾ। ਤੇ ਆਹ ਉਡਾ ਤੇ ਇਹਨਾਂ ਨੂੰ ਫਿਰਨ ਦੇ ਬਈ, ਹੁਣ ਕਰੀਏ ਆਪਦੇ ਕੰਮ। ਆਦੇ ਹੁਣ ਪਤਾ ਲੱਗਦਾ ਨਾ ਬਹੁਤ ਵਧੀਆ ਦਾ ਚਿੱਟ ਝਾਲਰ ਕਰਿਆ ਵਾ ਗੁਲਾਬੀ, ਹੁਣ ਆਪਾਂ ਨੂੰ ਪਤਾ ਲੱਗਦਾ ਆਪਣਾ ਕਬੂਤਰ ਆ, ਪਹਿਲਾਂ ਪਤਾ ਹੀ ਨਹੀਂ ਲੱਗਦਾ ਸੀ ਬਈ। ਚਲੋ ਨਿਮੇੜੀਏ ਯਾਰ ਕੰਮ ਕੰਮ। ਹਾਂ ਵੀ ਧੋਣੇ ਨੇ, ਸਾਫ਼ ਕਰਨੇ ਨੇ ਭਾਂਡੇ। ਪੰਜ ਵੱਜ ਗਏ ਬਈ ਸ਼ਾਮ ਦੇ, ਤੇ ਆਪਣੇ ਉਹ ਦੂਜੇ ਵੱਡਿਆਂ ਕਬੂਤਰਾਂ ਜਿਹੜੇ ਉੜੀਆਂ ਸੀ ਤਾਂ ਉਤਰੀਆਂ ਬਈ। ਤੇ ਆਪਾਂ ਕਬੂਤਰ ਉਡਾਤੇ ਸੀ ਆਪਣੇ ਤਿੰਨ, ਚੀਨਾ ਚਿੱਟੀਆਂ ਦਾ ਵੱਡਾ ਆਪਣਾ ਫੜਿਆ ਸੀ ਆਪਾਂ, ਉਹ ਚਿੱਟੀਆਂ ਦਾ ਵੱਡਾ ਹਨਾ, ਤੇ ਇੱਕ ਆਪਾਂ ਉਡਾਤੇ ਲਾਲ ਸਿਰਾ। ਤੇ ਤੜਕੇ ਬਾਈ ਸੱਚ ਮੈਂ ਵੀਡੀਓ ਨਹੀਂ ਸ਼ੂਟ ਕਰੀ, ਜਿਹੜਾ ਆਪਾਂ ਕਬੂ ਬੱਚਾ ਆਪਣਾ ਭੱਜ ਨਹੀਂ ਗਿਆ ਸੀ, ਕਹਿੰਦਾ ਮਤਲਬ ਉਹ ਬੈਠਾ ਗਾ, ਆਹ ਬੱਚਾ ਬੈਠਾ ਜਿਹੜਾ, ਤੇ ਆਪਣਾ ਤੜਕੇ ਇਹ ਕਬੂਤਰ ਆਪਾਂ ਭੱਜ ਗਿਆ ਸੀ ਬੱਚਾ, ਇਹ ਦੋ ਕਿਸੇ ਨੇ ਫੜ ਲਿਆ ਸੀ ਆਪਣੇ ਉਰੋਂ ਹੀ ਪਿੰਡੋਂ ਮੁੰਡੇ ਨੇ, ਤੇ ਦੋ ਤਿੰਨ ਦਿਨ ਲਾ ਕੇ ਆਪਾਂ ਮੋੜ ਗਿਆ, ਚੱਲ ਆਪਾਂ ਨੂੰ ਮੁੜਾ ਲਿਆ ਆਪਾਂ ਕਿਵੇਂ ਨਾ ਕਿਵੇਂ ਕਰਕੇ। ਤੇ ਫਿਰ ਉਹ ਤੋਂ ਬਾਅਦ ਬਾਈ ਇਹ ਅੱਜ ਫਿਰ ਰੱਸੀ ਸੋਹਣੀ ਉੜ ਗਿਆ ਸੀ। ਉਹ ਬਈਆ ਰੱਸੀ ਤੁਹਾਨੂੰ ਰੱਸੀ ਵੀ ਦਿਖਾ ਦਿੰਦਾ। ਤੇ ਆਹ ਬਈਆ ਰੱਸੀ ਰੱਸੀ ਸੋਹਣੇ ਉੜ ਗਿਆ ਸੀ ਤੜਕੇ, ਮੈਂ ਹੀ ਛੱਡ ਗਿਆ, ਮੈਂ ਕਿਹਾ ਚੱਲ ਛੱਡ ਖੜਾ ਯਾਰ ਦੇਖੀ ਹੁਣ। ਮੈਂ ਉੜ ਗਿਆ ਉੜ ਗਿਆ ਸੀ, ਨਹੀਂ ਆਊਗਾ ਨਾ ਵੀ ਸਹੀ, ਕੋਈ ਐਡਾ ਮੈਟਰ ਨਹੀਂ ਸੀ। ਤੇ ਤਾਂ ਕਰਕੇ ਉਸ ਤੋਂ ਬਾਅਦ ਹੁਣ ਇਹ ਆਪਣੇ ਆ ਗਿਆ ਬਈ ਤਾਰਾਂ 'ਤੇ, ਇੱਥੇ ਤਾਰਾਂ 'ਤੇ ਬਹਿ ਗਿਆ ਸੀ, ਇੱਥੇ ਬਹਿ ਗਿਆ, ਫਿਰ ਉੱਥੇ ਬਹਿ ਗਿਆ, ਫਿਰ ਹੁਣ ਛਾਤਰੀ ਲਾ ਕੇ ਇੱਥੇ ਫਿਰ ਫੜਿਆ ਗਿਆ ਛਾਤਰੀ ਨਾਲ ਹੁਣ। ਤੇ ਆਹ ਕਾਲ ਅੱਖੀ ਦਾ ਬਹਿ ਗਈ ਸੀ, ਤਾਂ ਪਹਿਲਾਂ ਹੀ ਬਹਿ ਗਈ ਸੀ, ਚੱਲ ਉੱਡ ਜਾਂਦੀ ਆ, ਬਹਿ ਜਾਂਦੀ ਆ। ਪਹਿਲਾਂ ਜੀ ਯਾਰ ਇਹ ਬਹੁਤ ਵਧੀਆ ਉੱਡਦੀ ਰਹੀ ਬਚਾ, ਜਦੋਂ ਲਿਆਂਦੀ ਲਿਆਂਦੀ ਸੀ ਆਪਾਂ ਕੱਢੀ ਜੀ ਸੀ, ਉਦੋਂ ਬਹੁਤ ਵਧੀਆ ਉੱਡੀ ਆ ਬਈ ਇਹ। ਤੇ ਹੁਣ ਪਤਾ ਨਹੀਂ ਯਾਰ ਇਹਨੂੰ ਕੀ ਹੋ ਗਿਆ, ਉੱਡਦੀ ਹੋਣੀ ਹੈਗੀ, ਪਤਾ ਨਹੀਂ ਕੀ ਚੱਕਰ ਆ ਹੁਣ ਤਾਂ। ਤੇ ਬਸ ਹੁਣ ਕਬੂਤਰ ਆਪਣੇ ਬੈਠੇ ਨੇ ਬਈ ਹਨਾ, ਕੋਈ ਚੱਕਰ ਵਾਲੀ ਗੱਲ ਨਹੀਂ ਹੈਗੀ, ਕਬੂਤਰ ਉੜੀ ਜਾਂਦੇ ਨੇ, ਬੈਠੀ ਜਾਂਦੇ ਨੇ। ਤੇ ਆਹ ਚਿੱਟੀਆਂ ਦਾ ਵੀ ਬਹਿ ਗਿਆ ਸੀ ਉੱਡ ਕੇ, ਹੁਣ ਉੱਡਿਆ ਗਿਆ ਦੁਬਾਰੇ। ਤੇ ਵੱਡਾ ਉਹ ਲਾਲ ਸਿਰਾ ਕਬੂਤਰ ਫਿਰਦਾ ਹੁਣ ਉੱਚਾ ਹੋਇਆ, ਉਹ ਦੇਖਦੇ ਆ। ਉਹ ਕੱਲ੍ਹ ਹੈਪੀ ਦੇ ਬਹਿ ਗਿਆ ਸੀ ਯਾਰ ਜਾ ਕੇ, ਤੇ ਹੁਣ ਉਹ ਹੈਪੀ ਦੇ ਬਹਿ ਗਿਆ ਸੀ ਜਾ ਕੇ, ਉਹਨੂੰ ਦੇਖਦੇ ਆ ਜੇ ਉਹ ਆ ਜੇ ਤਾਂ ਤਾਂ ਗੱਲ ਸਿਰਾ ਲੱਗ ਜੇ। ਹੋਰ ਕਬੂਤਰਾਂ ਦਾ ਆਪਾਂ ਰੋੜੇ ਰਾੜੇ ਕਿਵੇਂ ਖੰਡਿਆਏ ਨੇ ਦੇਖੋ ਬਈ ਤੁਸੀਂ, ਉਹ ਦੇਖ ਰੋੜੇ, ਇਹ ਰੋੜੇ ਸਾਰੇ ਕਬੂਤਰ ਦੇ ਕਰਮ ਕਾਰਨ ਖੰਡਿਆਏ ਨੇ, ਕਬੂਤਰ ਬਿਠਾਉਣ ਦੇ ਮਾਰੇ ਨੇ ਬਾਈ ਜੀ, ਤਾਂ ਕਰਕੇ। ਤੇ ਬਾਕੀ ਹੁਣ ਦੇਖਦੇ ਹਾਂ ਸਿਸਟਮ। ਉਹ ਲਾਲ ਸਿਰਾ ਚੱਲ ਬੱਚਾ ਤਾਂ ਬਹਿ ਗਿਆ ਆਪਣੇ ਗੱਲ ਗਿੱਜ ਵੀ ਗਿਆ ਹੁਣ ਬੱਚਾ ਬਈ, ਲਗਭਗ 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 ਗਿੱਜ ਹੀ ਗਿਆ ਇਹ।
ਹੁਣ ਲਾਲ ਸੀ ਰਾਜਾ ਬਹਿ ਜੇ ਨਾ ਆ ਕੇ ਅੱਜ, ਉਹ ਬੰਨ ਕੇ ਰੱਖਿਆ ਮੈਂ ਸਾਦਰੀ ਤੇ, ਊਂ ਤਾਂ ਉਹ ਤੜਕੇ ਦਾ ਬੰਨ ਗਿਆ ਸੀ ਮੈਂ ਉਹਨੂੰ। ਤੇ ਹੁਣ ਦੇਖਦੇ ਹਾਂ ਉਹ ਕੀ ਸਿਸਟਮ ਕਰਦਾ, ਜੇ ਬਹਿ ਜੇ ਆ ਕੇ ਤਾਂ ਬਹੁਤ ਜ਼ਿਆਦਾ ਵਧੀਆ ਹੋ ਜੇ ਸਿਸਟਮ ਬਾਈ ਉਹਦਾ। ਤਾਂ ਫਿਰ ਆਪਾਂ ਕਬੂਤਰ ਆਪਣੇ ਗਿੱਜੀ ਜਾਣ ਲਗਭਗ ਫਿਰ ਤਾਂ ਸਾਰੀ ਹਨਾ। ਤੇ ਇਹਨਾਂ ਨੂੰ ਆਪਾਂ ਦਾਣੇ ਪਾ ਤੇ, ਤੇ ਆਪਣੀ ਜੋੜੀ ਵੀ ਲੱਗ ਗਈ ਗੋਲੇ ਵਾਲੀ ਬਾਈ, ਸਾਰਿਆਂ ਨੂੰ ਵਧਾਈਆਂ। ਆਪਣੀ ਗੋਲੇ ਵਾਲੀ ਜੋੜੀ ਵੀ ਡਨ ਹੋ ਗਈ ਕੰਪਲੀਟ ਤੇ ਆਲਮੋਸਟ। ਤੇ ਹੁਣ ਆਪਾਂ ਇੱਕ ਰੀਲ ਬਣਾ ਦਈਏ ਗੋਲੇ ਦੀ, ਫਿਰ ਇਹਨਾਂ ਦਾਣੇ ਦੂਣੇ ਪਾਉਣੇ ਆ। ਲਾਲ ਸਿਰਾ ਕਬੂਤਰ ਡਾਇਆ ਸੀ ਬਈ ਅੱਜ, ਫੇਰ ਉਹ ਜਾ ਕੇ ਫੇਰ ਹੈਪੀ ਦੇ ਬਹਿ ਗਿਆ ਹੁਣ ਉੱਡ ਉੱਡ ਕੇ। ਤੇ ਕਬੂਤਰ ਆਪਾਂ ਲਾ ਲਏ ਬਈ ਸਾਰੇ, ਦਾਣੇ ਪਾਤੇ ਹੁਣ। ਤੇ ਬਾਕੀ ਹੁਣ ਦਾਣੇ ਤਾਂ ਇਹਨਾਂ ਨੂੰ ਪਾਉਣੀ ਨੇ ਬਈ, ਟਾਈਮ ਨਾਲ ਲਾ ਲਏ। ਉਹ ਬਹਿ ਗਿਆ ਹੈਪੀ ਦੇ ਜਾ ਕੇ। ਚੱਲ ਹੁਣ ਦੇਖਦੇ ਹਾਂ ਜੇ ਆਉਣਾ ਹੋਊ ਤਾਂ ਆ ਜਾਊਗਾ, ਨਹੀਂ ਫਿਰ ਨਾ ਸਹੀ। ਹੁਣ ਆਉਂਦਾ ਤਾਂ ਕਾਹਨੂੰ, ਹੈਪੀ ਫੜਾ ਜਾਊਗਾ। ਕੱਲ੍ਹ ਵੀ ਹੈਪੀ ਫੜਾ ਗਿਆ ਸੀ। ਖੈਰ ਦਾਣੇ ਪਾਤੇ ਬਈ, ਇੱਧਰ ਵੀ ਪਾਤੇ ਸਾਰੇ ਕਬੂਤਰਾਂ ਦੇ ਦਾਣੇ। ਕਬੂਤਰ ਦਾਣੇ ਆਪਣੇ ਖਾਈ ਜਾਂਦੇ ਨੇ, ਬੱਚੇ ਨਵੇਂ ਬੱਚੇ ਪੁਰਾਣੇ ਸਾਰੇ ਨਾ। ਓਕੇ ਦੀ ਰਿਪੋਰਟ ਆ ਸਾਰੀ। ਪਾਣੀ ਪੂਣੀ ਆਪਦਾ ਸਾਰਾ ਕੁਛ ਓਕੇ ਕਰੀ ਜਾਂਦੇ ਨੇ, ਪੀ ਪੂ ਜਾਂਦੇ ਨੇ ਵਿੱਚ ਹੀ ਹਨਾ। ਤੇ ਵੱਡਾ ਖੁੱਡੇ ਦਾ ਮੈਂ ਦਾਣੇ ਪਾ ਕੇ ਪਹਿਲਾਂ ਹੀ ਬੰਦ ਕਰਤਾ ਵੱਡਾ ਖੁੱਡਾ ਤਾਂ। ਹੁਣ ਜਿੰਦਾ ਮੈਂ ਫੇਰ ਲਾਊਂਗਾ, ਪਹਿਲਾਂ ਕੁੰਡੀ ਲਾ ਦਈਏ ਇੱਕ ਵਾਰ। ਤੇ ਆਹ ਕੁੰਡੀ ਜੀ ਫਸਾ ਦਈਏ, ਕਈ ਵਾਰ ਖੁੱਲ੍ਹੇ ਹੀ ਰਹੇ ਭੁੱਲ ਜਾਈਏ, ਬਿੱਲੀ ਬੁੱਲੀ ਤਾਂ ਉਰੇ ਆਉਂਦੀ ਕੋਈ ਨਹੀਂ। ਤੇ ਊਂ ਵੀ ਮੈਂ ਰਾਤ ਨੂੰ ਉਰੀ ਹੁੰਦਾ ਬਾਈ, ਉਹਦਾ ਕੋਈ ਇਸ਼ੂ ਨਹੀਂ ਹੈਗਾ ਆਪਾਂ ਨੂੰ ਵੀ ਕੋਈ ਆ ਕੇ ਖੁੱਡਾ 'ਚੋਂ ਕੱਢ ਕੇ ਲੈ ਜਾਊਗਾ ਜਾਂ ਕੁਛ ਵੀ। ਉਰੇ ਹੁੰਦੇ ਆ, ਉਹਦਾ ਕੱਢਣਾ ਕੁੱਟਣਾ ਦਾ ਸਿਸਟਮ ਹੈ ਨਹੀਂ। ਤੇ ਦਾਣੇ ਦੂਣੇ ਇਹਨਾਂ ਨੂੰ ਪਾ ਤੇ, ਬਾਕੀ ਮੂੰਗੀ ਮਾਂਗੀ ਇਹ ਖਾਈ ਜਾਂਦੇ ਨੇ ਨਾ। ਮੂੰਗੀ, ਛੋਲੇ, ਕਣਕ, ਇਹ ਤਿੰਨ ਚੀਜ਼ਾਂ ਪਾਉਣੇ ਹੁੰਦੇ ਇਹਨਾਂ ਨੂੰ ਆਪਾਂ। ਤੇ ਉਹ ਇਹ ਖਾਈ ਜਾਂਦੇ ਨੇ, ਚੜੀ ਜਾਂਦੇ ਨੇ ਆਪੇ ਖਾ ਖਾ ਕੇ ਤਾਂ। ਤੇ ਇੱਧਰਲਿਆਂ ਨੂੰ ਵੀ, ਇਹ ਵੀ ਰੱਜ ਹੀ ਰਹੇ ਬੱਚੇ ਤਾਂ, ਦਾਣੇ ਦੂਣੇ ਬਹੁਤ ਨੇ ਖੈਰ ਹੁਣ ਤਾਂ। ਉਹ ਰੋਜਾ ਜਿਹਾ ਕਬੂਤਰ ਬਣ ਗਿਆ ਯਾਰ, ਉਹ ਪੱਠੀਆਂ ਜਿਹੀਆਂ ਮਸਤ ਕਰੀ ਜਾਂਦਾ। ਉਹ ਵੀ ਦੇਖਦੇ ਆ, ਅੱਡ ਕਰਦੇ ਆ ਇੱਕ ਦਿਨ ਚ ਇਹਨਾਂ ਨੂੰ, ਰੋਜੇ ਜਿਹੇ ਨੂੰ। ਉਹਦਾ ਅੱਡ ਕਰਨ ਵਾਲਾ ਬਣਦਾ ਉਹਦਾ ਸਿਸਟਮ ਹੁਣ। ਤਾਂ ਮੈਂ ਹੈਪੀ ਨੂੰ ਫੋਨ ਕਰਿਆ ਸੀ, ਉਹਨੇ ਚੱਕਿਆ ਨਹੀਂ ਆ। ਕਬੂਤਰੀ ਜਿਹੀ ਲਾਹੀ ਜਾਂਦਾ ਹੁਆ ਫਿਰਦੀ ਆ ਜਿਹੜੀ, ਤੇ ਤਾਂ ਕਰਕੇ ਇਹਨੂੰ ਅੱਡ ਅੱਡ ਲੈਣ ਦੇ ਕੋਈ ਦਿੱਕਤ ਨਹੀਂ। ਉਹ ਤੋਂ ਬਾਅਦ ਦੇਖਦੇ ਹਾਂ ਕੀ ਬਣਦਾ। ਖਾ ਲਏ ਦਾਣੇ ਲਗਭਗ ਇਹਨਾਂ ਨੇ ਸਾਰਿਆਂ ਨੇ ਬਈ, ਕਬੂਤਰਾਂ ਨੇ ਆਪਣਿਆਂ ਨੇ। ਤੇ ਆਹ ਵਿੱਚ ਬਾਅਦ ਛੱਡਿਆ ਜਿਹੜਾ ਚਿੱਟੀਆਂ ਦਾ, ਉਹ ਖਾਈ ਜਾਂਦਾ ਗਾ, ਉਹਨੂੰ ਖਾ ਲੈਣ ਦੋ। ਤੇ ਇਹਨਾਂ ਦੇ ਵਿੱਚੋਂ ਕਬੂਤਰ ਵੀ ਦੇ ਕੇ ਆਉਣਾ ਯਾਰ। ਚੱਲ ਦੇਖਦੇ ਹਾਂ ਕੀ ਬਣਦਾ ਯਾਰ। ਚੱਕ ਖਾ ਲਏ ਦਾਣੇ ਸਾਰੇ ਇਹਨਾਂ ਨੇ, ਓਕੇ ਦੀ ਹੋ ਗਈ ਰਿਪੋਰਟ। ਕਾਲਾ ਅੱਖਾਂ ਦਾ ਬੜਾ ਮਸਤ ਹੋ ਰਿਹਾ ਭਾਵੇਂ ਵੱਡਾ ਤੇ ਬਸ ਬਈ ਆਹੀ ਆਪਣਾ ਬਲੌਗ ਸੀਗਾ ਇੰਨਾ ਕੁ। ਤੇ ਬਾਕੀ ਹੁਣ ਦਾਣੇ ਦੂਣੇ ਨੇ ਚੱਕ ਦਿੰਨੇ ਆ, ਲਾਈਟਾਂ ਲੂਟਾਂ ਲਾ ਦਿੰਦੇ ਨੇ, ਰੋਟੀ ਰਾਟੀ ਖਾ ਆਉਣੇ ਘਰੇ ਜਾ ਕੇ। ਬਾਕੀ ਜੇ ਵੀਡੀਓ ਵਧੀਆ ਲੱਗਦੀ ਯਾਰ ਲਾਈਕ ਕਰਿਆ ਕਰੋ ਬਾਈ, ਕਮੈਂਟ ਕਰਿਆ ਕਰੋ ਸੋਹਣਾ ਜਿਹਾ, ਤੇ ਆਪਣੇ ਚੈਨਲ ਨੂੰ ਕਰ ਲਓ ਬਾਈ ਸਬਸਕ੍ਰਾਈਬ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਯਾਰਾਂ ਮਿੱਤਰਾਂ ਤੱਕ ਪਹੁੰਚਾਓ, ਤੇ ਆਪਣਾ ਵਾਚ ਟਾਈਮ ਵਧੇ ਤੇ ਆਪਾਂ ਅਪਡੇਟ ਕਰਦੇ ਰਹੀਏ। ਮਿਲਦੇ ਹਾਂ ਬਾਈ ਆਪਾਂ ਕੱਲ੍ਹ ਨੂੰ ਨਵੀਂ ਵੀਡੀਓ 'ਚ, ਨਵੇਂ ਬਲੌਗ 'ਚ, ਨਵੀਂ ਅਪਡੇਟ 'ਚ। ਓਕੇ ਜੀ।